ਰਾਮ ਸਿੰਘ ਅਤੇ ਉਹਨਾਂ ਦੀ ਪਤਨੀ ਗਿਆਨ ਕੌਰ ਆਪਣੇ ਪੁੱਤ ਨੂੰ ਮਿਲਣ ਲਈ ਦਿੱਲੀ ਜਾ ਰਹੇ ਸਨ, ਕਿਉਂਕਿ ਉਹਨਾਂ ਦਾ ਪੁੱਤ ਪਿਛਲੇ ਸੱਤ ਸਾਲਾਂ ਤੋਂ ਦਿੱਲੀ ਵਿੱਚ ਹੀ ਰਹਿ ਰਿਹਾ ਸੀ ਅਤੇ ਉਹ ਉੱਥੇ ਇੱਕ ਵੱਡੀ ਕੰਪਨੀ ਵਿੱਚ ਲੱਗਿਆ ਹੋਇਆ ਸੀ। ਅੱਜ ਸਵੇਰੇ ਜਦੋਂ ਰਾਮ ਸਿੰਘ ਦੇ ਫੋਨ ਤੇ ਉਹਦੇ ਪੁੱਤ ਦਾ ਫੋਨ ਆਇਆ ਤਾਂ ਪਿੱਛੇ ਇੱਕ ਬੱਚਾ ਬੋਲ ਰਿਹਾ ਸੀ। ਰਾਮ ਸਿੰਘ ਦਾ ਪੁੱਤ ਇਹ ਦੱਸਦਾ ਹੈ ਕਿ ਇਹ ਤੁਹਾਡਾ ਪੋਤਾ ਹੈ। ਇਹ ਸੁਣ ਕੇ ਦੋਨੇ ਪਤੀ ਪਤਨੀ ਹੈਰਾਨ ਤੇ ਪਰੇਸ਼ਾਨ ਹੋ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਦੇ ਪੁੱਤ ਨੇ ਦਿੱਲੀ ਵਿੱਚ ਵਿਆਹ ਕਰਵਾ ਲਿਆ। ਦਿੱਲੀ ਵਿੱਚ ਅਮਨ ਜਿਸ ਕੰਪਨੀ ਵਿੱਚ ਲੱਗਿਆ ਹੋਇਆ ਸੀ, ਉੱਥੇ ਹੀ ਉਸਨੇ ਆਪਣੇ ਨਾਲ ਕੰਮ ਕਰਦੀ ਇੱਕ ਕੁੜੀ ਨਾਲ ਵਿਆਹ ਕਰਵਾ ਲਿਆ ਸੀ। ਹੁਣ ਤਾਂ ਉਹਨਾਂ ਦਾ ਪੋਤਾ ਵੀ ਇੱਕ ਸਾਲ ਦਾ ਹੋ ਗਿਆ ਸੀ। ਉਹ ਆਪਣੇ ਦਾਦਾ ਦਾਦੀ ਨਾਲ ਆਪਣੇ ਜਨਮ ਦਿਨ ਤੇ ਗੱਲ ਕਰਨ ਦੀ ਜਿੱਦ ਕਰ ਰਿਹਾ ਸੀ। ਵਿਆਹ ਦੀ ਗੱਲ ਤੇ ਅਮਨ ਕਹਿੰਦਾ ਹੈ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਡਰ ਗਿਆ ਸੀ, ਨਹੀਂ ਤਾਂ ਮੈਂ ਇਹ ਗੱਲ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ। ਰਾਮ ਸਿੰਘ ਅਤੇ ਗਿਆਨ ਕੌਰ ਪਿਛਲੀਆਂ ਸਾਰੀਆਂ ਗੱਲਾਂ ਨੂੰ ਭੁੱਲ ਕੇ ਆਪਣੇ ਪੁੱਤ ਨੂੰ ਮਾਫ਼ ਕਰ ਦਿੰਦੇ ਹਨ। ਉਹ ਆਪਣੇ ਪੋਤੇ ਦੇ ਜਨਮ ਦਿਨ ਤੇ ਪਹੁੰਚਣ ਦੀ ਤਿਆਰੀ ਕਰਨ ਲੱਗਦੇ ਹਨ। ਪੰਜਾਬ ਦੇ ਬਠਿੰਡੇ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਉਹ ਦਿੱਲੀ ਜਾਣ ਲਈ ਟ੍ਰੇਨ ਫੜ ਲੈਂਦੇ ਹਨ। ਰਾਹ ਵਿੱਚ ਉਹ ਆਪਣੇ ਪੁੱਤ ਅਤੇ ਪੋਤੇ ਬਾਰੇ ਬਹੁਤ ਕੁਝ ਸੋਚ ਰਹੇ ਸੀ। ਉਹ ਤਾਂ ਆਪਣੇ ਪੋਤੇ ਤੇ ਨੂੰਹ ਬਾਰੇ ਸੋਚ ਕੇ ਖੁਸ਼ ਹੋ ਰਹੇ ਸਨ। ਆਪਣੇ ਪੁੱਤ ਦਾ ਘਰ ਵਸਿਆ ਦੇਖ ਕੇ ਹਰ ਮਾਂ-ਬਾਪ ਨੂੰ ਖੁਸ਼ੀ ਹੁੰਦੀ ਹੈ। ਪੰਜ ਛੇ ਘੰਟਿਆਂ ਵਿੱਚ ਉਹ ਦਿੱਲੀ ਪਹੁੰਚ ਜਾਂਦੇ ਹਨ। ਦਿੱਲੀ ਦੇ ਸਟੇਸ਼ਨ ਤੇ ਪਹੁੰਚ ਕੇ ਉਹ ਆਪਣੇ ਫੋਨ ਤੋਂ ਅਮਨ ਨੂੰ ਫੋਨ ਕਰਦੇ ਹਨ। ਅਮਨ ਫੋਨ ਚੱਕ ਕੇ ਕਹਿੰਦਾ ਹੈ ਕਿ ਮੈਂ ਥੋੜ੍ਹੇ ਟਾਈਮ ਵਿੱਚ ਇੱਥੇ ਪਹੁੰਚ ਜਾਵਾਂਗਾ, ਤੁਸੀਂ ਬੈਂਚ ਤੇ ਬੈਠ ਕੇ ਮੇਰਾ ਇੰਤਜ਼ਾਰ ਕਰ ਲਓ। ਤੁਸੀਂ ਸਟੇਸ਼ਨ ਤੇ ਹੀ ਰਹੋ, ਕਿਤੇ ਆਸੇ-ਪਾਸੇ ਨਾ ਜਾਇਓ, ਮੈਂ ਤੁਹਾਨੂੰ ਸਟੇਸ਼ਨ ਤੇ ਹੀ ਲੈਣ ਆਵਾਂਗਾ। ਰਾਮ ਸਿੰਘ ਸੋਚਦਾ ਹੈ ਕਿ ਪੁੱਤ ਕਿਸੇ ਕੰਮ ਵਿੱਚ ਬਿਜ਼ੀ ਹੋਵੇਗਾ, ਇਸੇ ਲਈ ਅਜਿਹਾ ਕਹਿ ਰਿਹਾ ਹੈ। ਉਹ ਸਟੇਸ਼ਨ ਦੇ ਅੰਦਰ ਛਾਂ ਥੱਲੇ ਲੱਗੇ ਬੈਂਚਾਂ ਤੇ ਜਾ ਕੇ ਬੈਠ ਜਾਂਦੇ ਹਨ। ਹੁਣ ਇਸ ਗੱਲ ਨੂੰ ਇੱਕ ਤੋਂ ਦੋ ਘੰਟੇ ਬੀਤ ਗਏ ਸੀ। ਦੁਪਹਿਰ ਦੇ ਬਾਰਾਂ ਵੱਜ ਗਏ ਸਨ। ਬਾਰਾਂ ਵਜੇ ਰਾਮ ਸਿੰਘ ਫੇਰ ਆਪਣੇ ਪੁੱਤ ਨੂੰ ਫੋਨ ਕਰਦਾ ਹੈ ਤੇ ਪੁੱਛਦਾ ਹੈ ਕਿ ਤੈਨੂੰ ਅਜੇ ਆਉਣ ਵਿੱਚ ਕਿੰਨਾ ਕੁ ਹੋਰ ਟਾਈਮ ਲੱਗੇਗਾ। ਇਸ ਤੇ ਅਮਨ ਕਹਿੰਦਾ ਕਿ ਮੈਨੂੰ ਥੋੜ੍ਹਾ ਜਿਹਾ ਕੰਮ ਹੋ ਗਿਆ ਸੀ, ਮੈਂ ਹੁਣੇ ਆ ਰਿਹਾ, ਤੁਸੀਂ ਥੋੜ੍ਹਾ ਜਿਹਾ ਇੰਤਜ਼ਾਰ ਹੋਰ ਕਰ ਲਓ। ਮਾਂ-ਪਿਓ ਕੋਲ ਇੰਤਜ਼ਾਰ ਕਰਨ ਤੋਂ ਬਿਨਾਂ ਹੋਰ ਕੋਈ ਰਸਤਾ ਵੀ ਨਹੀਂ ਸੀ, ਕਿਉਂਕਿ ਉਹਨਾਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਦਾ ਪੁੱਤ ਦਿੱਲੀ ਵਿੱਚ ਰਹਿੰਦਾ ਕਿੱਥੇ ਹੈ। ਐਡੇ ਵੱਡੇ ਸ਼ਹਿਰ ਵਿੱਚ ਉਹ ਆਪਣੇ ਪੁੱਤ ਦਾ ਘਰ ਲੱਭ ਵੀ ਨਹੀਂ ਸੀ ਸਕਦੇ। ਉਹ ਰੇਲਵੇ ਸਟੇਸ਼ਨ ਤੇ ਹੀ ਬੈਠੇ ਅਮਨ ਨੂੰ ਉਡੀਕਦੇ ਰਹਿੰਦੇ ਹਨ। ਰਾਮ ਸਿੰਘ ਥੋੜ੍ਹੀ ਜਿਹੀ ਅਚਵੀ ਕਰ ਰਿਹਾ ਸੀ। ਇਹ ਦੇਖ ਕੇ ਗਿਆਨ ਕੌਰ ਕਹਿੰਦੀ ਹੈ ਕਿ ਮੈਂ ਵੀ ਤਾਂ ਤੁਹਾਡੇ ਨਾਲ ਹੀ ਬੈਠੀ ਹਾਂ, ਤੁਹਾਨੂੰ ਬਹੁਤ ਜਲਦੀ ਹੈ ਪੋਤੇ ਨੂੰ ਮਿਲਣ ਦੀ। ਇਹ ਸੁਣ ਕੇ ਰਾਮ ਸਿੰਘ ਹੱਸਣ ਲੱਗਦਾ ਹੈ ਤੇ ਕਹਿੰਦਾ ਹੈ ਕਿ ਸੱਤ ਸਾਲਾਂ ਤੋਂ ਆਪਾਂ ਅਮਨ ਨੂੰ ਨਹੀਂ ਮਿਲੇ ਤੇ ਹੁਣ ਜਦੋਂ ਇਹ ਪਤਾ ਲੱਗਿਆ ਕਿ ਉਹਨੇ ਵਿਆਹ ਕਰਵਾ ਲਿਆ ਤੇ ਆਪਣਾ ਇੱਕ ਪੋਤਾ ਵੀ ਹੈ, ਤਾਂ ਪੋਤੇ ਨੂੰ ਮਿਲਣ ਦੀ ਇੱਕ ਅਜੀਬ ਜਿਹੀ ਕਾਹਲ ਹੈ। ਪਿੰਡ ਵਿੱਚ ਰਾਮ ਸਿੰਘ ਕੋਲ ਵਧੀਆ ਜ਼ਮੀਨ ਸੀ, ਪਰ ਮੁੰਡਾ ਪੜ੍ਹ ਲਿਖ ਕੇ ਨੌਕਰੀ ਕਰਨਾ ਚਾਹੁੰਦਾ ਸੀ।
ਇਸੇ ਲਈ ਉਹ ਦਿੱਲੀ ਆ ਗਿਆ। ਰਾਮ ਸਿੰਘ ਪੋਤੇ ਲਈ ਇੱਕ ਝੋਲੇ ਵਿੱਚ ਖੇਡਾਂ ਲੈ ਕੇ ਆਇਆ। ਜਦੋਂ ਅਮਨ ਨੌਕਰੀ ਕਰਨ ਦੀ ਜਿੱਦ ਕਰ ਰਿਹਾ ਸੀ ਤਾਂ ਰਾਮ ਸਿੰਘ ਨੇ ਉਹਨੂੰ ਸਮਝਾਇਆ ਵੀ ਸੀ ਕਿ ਆਪਣੇ ਕੋਲ ਜ਼ਮੀਨ ਬਹੁਤ ਹੈ, ਤੂੰ ਇੱਥੇ ਹੀ ਖੇਤੀ ਕਰ ਲੈ, ਆਪਣਾ ਤਾਂ ਵਧੀਆ ਗੁਜ਼ਾਰਾ ਹੋ ਰਿਹਾ। ਪਰ ਮੁੰਡੇ ਨੇ ਉਹਨਾਂ ਦੀ ਇੱਕ ਗੱਲ ਨਾ ਸੁਣੀ ਅਤੇ ਦਿੱਲੀ ਵਿੱਚ ਆ ਕੇ ਰਹਿਣ ਲੱਗ ਗਿਆ। ਹੁਣ ਸਟੇਸ਼ਨ ਤੇ ਬੈਠੇ ਰਾਮ ਸਿੰਘ ਹੋਰਾਂ ਨੂੰ ਚਾਰ ਵੱਜ ਗਏ ਸਨ। ਅਜੇ ਤੱਕ ਅਮਨ ਨਹੀਂ ਸੀ ਆਇਆ। ਜਦੋਂ ਵੀ ਉਹ ਅਮਨ ਨੂੰ ਫੋਨ ਕਰਦੇ, ਉਹ ਥੋੜ੍ਹੀ ਦੇਰ ਹੋਰ ਕਹਿ ਕੇ ਫੋਨ ਕੱਟ ਦਿੰਦਾ। ਹੁਣ ਜਦੋਂ ਚਾਰ ਵੱਜ ਗਏ ਤਾਂ ਰਾਮ ਸਿੰਘ ਗੁੱਸੇ ਵਿੱਚ ਆ ਗਿਆ। ਦੂਜੇ ਪਾਸੇ ਗਿਆਨ ਕੌਰ ਦੀ ਤਬੀਅਤ ਵੀ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ। ਉਸ ਨੂੰ ਬੁਖਾਰ ਹੋ ਗਿਆ ਸੀ। ਉਹਨੇ ਅੱਜ ਤੋਂ ਪਹਿਲਾਂ ਇੰਨਾ ਲੰਮਾ ਸਫ਼ਰ ਕਦੇ ਨਹੀਂ ਸੀ ਕੀਤਾ। ਉੱਥੇ ਬੈਠਿਆਂ ਨੂੰ ਕਈ ਘੰਟੇ ਹੋ ਗਏ ਸਨ, ਜਿਸ ਦੀ ਥਕਾਵਟ ਵੀ ਹੋ ਗਈ ਸੀ। ਜਦੋਂ ਗਿਆਨ ਕੌਰ ਨੂੰ ਬੁਖਾਰ ਹੋ ਜਾਂਦਾ ਹੈ ਤਾਂ ਰਾਮ ਸਿੰਘ ਅਮਨ ਦੇ ਫੋਨ ਤੇ ਦੁਬਾਰੇ ਫੋਨ ਕਰਦਾ ਹੈ। ਦੂਜੇ ਪਾਸੇ ਫੋਨ ਇੱਕ ਔਰਤ ਚੱਕਦੀ ਹੈ। ਰਾਮ ਸਿੰਘ ਉਸ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੀ ਗੱਲ ਅਮਨ ਨਾਲ ਕਰਵਾ ਦਿਓ, ਉਹ ਮੇਰਾ ਪੁੱਤ ਹੈ। ਤਾਂ ਉਹ ਔਰਤ ਕਹਿਣ ਲੱਗਦੀ ਹੈ ਕਿ ਕਿਹੜਾ ਪੁੱਤ, ਇੱਥੇ ਕੋਈ ਕਿਸੇ ਦਾ ਪੁੱਤ ਨਹੀਂ ਰਹਿੰਦਾ। ਇਹ ਸੁਣ ਕੇ ਰਾਮ ਸਿੰਘ ਥੋੜ੍ਹਾ ਜਿਹਾ ਪਰੇਸ਼ਾਨ ਹੋ ਜਾਂਦਾ ਹੈ। ਉਹ ਉਸ ਔਰਤ ਨੂੰ ਕਹਿੰਦਾ ਹੈ ਕਿ ਬੇਟਾ, ਕਿਤੇ ਤੂੰ ਮਨਪ੍ਰੀਤ ਤਾਂ ਨਹੀਂ ਬੋਲ ਰਹੀ? ਤਾਂ ਦੂਜੇ ਪਾਸੇ ਜਿਸ ਔਰਤ ਨੇ ਫੋਨ ਚੱਕਿਆ ਸੀ, ਉਹ ਕਹਿੰਦੀ ਹੈ ਕਿ ਹਾਂ, ਮੇਰਾ ਨਾਮ ਤਾਂ ਮਨਪ੍ਰੀਤ ਹੀ ਹੈ, ਪਰ ਤੁਸੀਂ ਜਿਸ ਅਮਨ ਨਾਮ ਦੇ ਵਿਅਕਤੀ ਨੂੰ ਫੋਨ ਕੀਤਾ ਹੈ, ਇਹ ਫੋਨ ਉਹਦਾ ਨਹੀਂ, ਇੱਥੇ ਅਮਨ ਨਾਮ ਦਾ ਕੋਈ ਨਹੀਂ ਰਹਿੰਦਾ। ਇਹ ਗੱਲ ਨੂੰ ਕਹਿ ਕੇ ਉਹ ਔਰਤ ਫੋਨ ਕੱਟ ਦਿੰਦੀ ਹੈ। ਮਨਪ੍ਰੀਤ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਰਾਮ ਸਿੰਘ ਦੇ ਪੈਰਾਂ ਥੱਲੋਂ ਤਾਂ ਜ਼ਮੀਨ ਹੀ ਨਿਕਲ ਜਾਂਦੀ ਹੈ। ਇਹ ਸਭ ਕੁਝ ਸੁਣ ਕੇ ਰਾਮ ਸਿੰਘ ਨੂੰ ਸਮਝਣ 'ਚ ਦੇਰ ਨਹੀਂ ਲੱਗਦੀ ਕਿ ਨੂੰਹ ਨਹੀਂ ਚਾਹੁੰਦੀ ਕਿ ਅਸੀਂ ਉਹਨਾਂ ਦੇ ਘਰ ਆਈਏ, ਇਸੇ ਲਈ ਤਾਂ ਸਵੇਰ ਤੋਂ ਅਸੀਂ ਸਟੇਸ਼ਨ ਤੇ ਬੈਠੇ ਹਾਂ। ਹੁਣ ਉਹਨੇ ਮੁੰਡੇ ਤੋਂ ਲੜ ਕੇ ਫੋਨ ਫੜ ਲਿਆ ਹੋਣਾ ਤੇ ਇਹ ਸਭ ਕੁਝ ਕਹਿ ਕੇ ਫੋਨ ਕੱਟ ਦਿੱਤਾ। ਇਹ ਸਭ ਕੁਝ ਸੋਚ ਕੇ ਰਾਮ ਸਿੰਘ ਦੀਆਂ ਅੱਖਾਂ ਪਾਣੀ ਨਾਲ ਭਰ ਜਾਂਦੀਆਂ ਨੇ। ਦੂਜੇ ਪਾਸੇ ਜਦੋਂ ਗਿਆਨ ਕੌਰ ਉਹਨੂੰ ਪੁੱਛਣ ਲੱਗਦੀ ਹੈ ਕਿ ਅਮਨ ਕੀ ਕਹਿ ਰਿਹਾ ਹੈ, ਅਜੇ ਉਹਨੂੰ ਕਿੰਨੀ ਕੁ ਹੋਰ ਦੇਰ ਲੱਗੇਗੀ, ਉਦੋਂ ਹੀ ਰਾਮ ਸਿੰਘ ਕਹਿੰਦਾ ਕਿ ਉਹ ਨਹੀਂ ਆਉਂਦਾ, ਉਹਨੇ ਸਾਨੂੰ ਧੋਖਾ ਦਿੱਤਾ ਹੈ, ਉਹਦੀ ਪਤਨੀ ਨਹੀਂ ਚਾਹੁੰਦੀ ਕਿ ਅਸੀਂ ਘਰ ਜਾਈਏ, ਹੁਣ ਪਤਨੀ ਦੇ ਮਗਰ ਲੱਗ ਕੇ ਉਹ ਸਾਨੂੰ ਲੈਣ ਨਹੀਂ ਆਇਆ। ਇਹ ਸਭ ਕੁਝ ਸੁਣ ਕੇ ਗਿਆਨ ਕੌਰ ਨੂੰ ਯਕੀਨ ਨਹੀਂ ਆਉਂਦਾ। ਉਹ ਕਹਿੰਦੀ ਹੈ ਕਿ ਤੁਸੀਂ ਦੁਬਾਰੇ ਫੋਨ ਮਿਲਾਓ, ਮੈਂ ਗੱਲ ਕਰਦੀ ਹਾਂ। ਪਹਿਲਾਂ ਤਾਂ ਰਾਮ ਸਿੰਘ ਫੋਨ ਮਿਲਾਉਣ ਲਈ ਤਿਆਰ ਨਹੀਂ ਹੁੰਦਾ, ਪਰ ਜਦੋਂ ਪਤਨੀ ਜਿੱਦ ਕਰਦੀ ਹੈ ਤਾਂ ਉਹ ਉਹਨੂੰ ਫੋਨ ਮਿਲਾ ਕੇ ਦੇ ਦਿੰਦਾ ਹੈ। ਅਮਨ ਦੀ ਪਤਨੀ ਮਨਪ੍ਰੀਤ ਗਿਆਨ ਕੌਰ ਨਾਲ ਵੀ ਬਹੁਤ ਹੀ ਬੁਰਾ ਵਿਵਹਾਰ ਕਰਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਇੱਥੇ ਕੋਈ ਅਮਨ ਨਹੀਂ ਰਹਿੰਦਾ, ਤੁਸੀਂ ਗਲਤ ਨੰਬਰ ਤੇ ਫੋਨ ਲਗਾ ਰਹੇ ਹੋ, ਜੇ ਤੁਸੀਂ ਹੁਣ ਫੋਨ ਕੀਤਾ ਤਾਂ ਮੈਂ ਤੁਹਾਡੀ ਸ਼ਿਕਾਇਤ ਕਰ ਦੇਵਾਂਗੀ। ਇਹ ਸਭ ਕੁਝ ਸੁਣ ਕੇ ਗਿਆਨ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਹੁਣ ਸ਼ਾਮ ਦੇ ਪੰਜ ਵੱਜ ਗਏ ਸੀ। ਰੇਲਵੇ ਸਟੇਸ਼ਨ ਤੇ ਇੱਕ ਸਫਾਈ ਕਰਮਚਾਰੀ ਉੱਥੇ ਨੇੜੇ ਹੀ ਕੰਮ ਕਰ ਰਿਹਾ ਸੀ, ਜੋ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਰਿਹਾ ਹੈ। ਅਸਲ ਵਿੱਚ ਉਹ ਸਫਾਈ ਕਰਮਚਾਰੀ ਵੀ ਪੰਜਾਬ ਤੋਂ ਹੀ ਸੀ। ਜਦੋਂ ਇਹ ਪੰਜਾਬੀ ਵਿੱਚ ਗੱਲ ਕਰ ਰਹੇ ਸਨ ਤਾਂ ਉਹਨੂੰ ਸਮਝਣ 'ਚ ਦੇਰ ਨਹੀਂ ਲੱਗਦੀ ਕਿ ਇਹ ਸਾਡੇ ਇਲਾਕੇ ਤੋਂ ਹੀ ਆਏ ਹੋਏ ਹਨ। ਜਦੋਂ ਰਾਮ ਸਿੰਘ ਤੇ ਗਿਆਨ ਕੌਰ ਦੋਨੇ ਰੋ ਰਹੇ ਸਨ ਤਾਂ ਉਹ ਸਫਾਈ ਕਰਮਚਾਰੀ ਉਹਨਾਂ ਦੇ ਕੋਲ ਆਉਂਦਾ ਹੈ ਤੇ ਉਹਨਾਂ ਨੂੰ ਪੁੱਛਣ ਲੱਗਦਾ ਕਿ ਅਜਿਹਾ ਕੀ ਹੋ ਗਿਆ ਜੋ ਤੁਸੀਂ ਇਸ ਤਰ੍ਹਾਂ ਰੋ ਰਹੇ ਹੋ। ਰਾਮ ਸਿੰਘ ਦੱਸਦਾ ਕਿ ਸਾਡਾ ਪੁੱਤ ਸਾਨੂੰ ਇੱਥੇ ਬੁਲਾ ਕੇ ਲੈਣ ਨਹੀਂ ਆਇਆ।
ਸ਼ਾਇਦ ਹੁਣ ਉਹ ਕਦੇ ਨਹੀਂ ਆਊਗਾ। ਉਹ ਦਿੱਲੀ ਦਾ ਹੀ ਬਣ ਕੇ ਰਹਿ ਗਿਆ। ਪਿਛਲੇ ਸੱਤ ਸਾਲਾਂ ਤੋਂ ਅਸੀਂ ਇਸ ਦਿਨ ਨੂੰ ਤਰਸ ਰਹੇ ਸੀ, ਪਰ ਹੁਣ ਅਸੀਂ ਕਰੀਏ ਵੀ ਤਾਂ ਕੀ ਕਰੀਏ, ਉਹ ਸਾਨੂੰ ਲੈਣ ਨਹੀਂ ਆਊਗਾ। ਉਹ ਸਫਾਈ ਕਰਮਚਾਰੀ ਰਾਮ ਸਿੰਘ ਨੂੰ ਪੁੱਛਦਾ ਹੈ ਕਿ ਤੁਸੀਂ ਕਿੱਥੋਂ? ਜਦੋਂ ਰਾਮ ਸਿੰਘ ਆਪਣੇ ਪਿੰਡ ਦਾ ਨਾਮ ਦੱਸਦਾ ਤਾਂ ਉਹ ਸਫਾਈ ਕਰਮਚਾਰੀ ਕਹਿਣ ਲੱਗਦਾ ਹੈ ਕਿ ਫੇਰ ਤਾਂ ਅਸੀਂ ਤੁਹਾਡੇ ਗੁਆਂਢੀ ਹੀ ਹੋਏ। ਉਹ ਕਹਿੰਦਾ ਕਿ ਮੈਂ ਵੀ ਤੁਹਾਡੇ ਨੇੜੇ ਹੀ ਇੱਕ ਪਿੰਡ ਦਾ ਰਹਿਣ ਵਾਲਾ ਹਾਂ, ਪਰ ਹੁਣ ਮੈਂ ਕਾਫੀ ਲੰਮੇ ਸਮੇਂ ਤੋਂ ਦਿੱਲੀ 'ਚ ਰਹਿ ਰਿਹਾ। ਮੇਰੇ ਮਾਂ-ਪਿਓ ਵੀ ਮੇਰੇ ਨਾਲ ਹੀ ਰਹਿੰਦੇ ਨੇ। ਇਹ ਸਭ ਕੁਝ ਸੁਣ ਕੇ ਰਾਮ ਸਿੰਘ ਆਪਣੇ ਪੁੱਤ ਦੇ ਬਾਰੇ ਵਿੱਚ ਸੋਚਣ ਲੱਗਦਾ ਹੈ ਕਿ ਇੱਕ ਇਹ ਪੁੱਤ ਹੈ ਜਿਹੜਾ ਆਪਣੇ ਮਾਂ-ਪਿਓ ਦੇ ਨਾਲ ਰਹਿੰਦਾ ਹੈ ਤੇ ਇੱਕ ਸਾਡਾ ਪੁੱਤ ਹੈ ਜਿਹਨੇ ਸਾਨੂੰ ਇੱਥੇ ਬੁਲਾ ਕੇ ਵੀ ਸਟੇਸ਼ਨ ਤੇ ਬਿਠਾਈ ਰੱਖਿਆ। ਇਹ ਸਭ ਕੁਝ ਸੋਚ ਕੇ ਰਾਮ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਰਾਮ ਸਿੰਘ ਗਿਆਨ ਕੌਰ ਨੂੰ ਵੀ ਸੰਭਾਲਦਾ ਹੈ। ਉਹ ਸਫਾਈ ਕਰਮਚਾਰੀ ਉਹਨਾਂ ਨੂੰ ਕਹਿੰਦਾ ਹੈ ਕਿ ਜੇ ਤੁਸੀਂ ਵਾਪਸ ਜਾਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੀ ਟਿਕਟ ਕਟਵਾ ਦਿੰਦਾ ਤੇ ਜੇ ਤੁਸੀਂ ਅੱਜ ਦੀ ਰਾਤ ਇੱਥੇ ਰੁਕਣਾ ਚਾਹੁੰਦੇ ਹੋ ਤਾਂ ਥੋੜ੍ਹੀ ਹੀ ਦੂਰ ਮੇਰਾ ਘਰ ਹੈ, ਤੁਸੀਂ ਮੇਰੇ ਨਾਲ ਘਰ ਚੱਲ ਸਕਦੇ ਹੋ। ਉਹ ਸਫਾਈ ਕਰਮਚਾਰੀ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੇ ਨਾਲ ਘਰ ਚੱਲੋ। ਉਹ ਕਹਿੰਦਾ ਕਿ ਮਾਤਾ ਦੀ ਤਬੀਅਤ ਠੀਕ ਨਹੀਂ, ਇਹਨਾਂ ਨੂੰ ਦਵਾਈ ਦੀ ਲੋੜ ਹੈ। ਅੱਜ ਦੀ ਰਾਤ ਤੁਸੀਂ ਮੇਰੇ ਘਰ ਰਹਿ ਲਓ, ਆਪਾਂ ਇਹਨਾਂ ਨੂੰ ਕਿਸੇ ਡਾਕਟਰ ਨੂੰ ਵੀ ਦਿਖਾ ਲਵਾਂਗੇ। ਪਹਿਲਾਂ ਤਾਂ ਰਾਮ ਸਿੰਘ ਉਹਨੂੰ ਮਨ੍ਹਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਸਫਾਈ ਕਰਮਚਾਰੀ ਜ਼ੋਰ ਦੇ ਕੇ ਇਹ ਕਹਿੰਦਾ ਹੈ ਕਿ ਮੈਂ ਵੀ ਤੁਹਾਡੇ ਪੁੱਤ ਵਰਗਾ ਹੀ ਹਾਂ, ਤੁਸੀਂ ਮੇਰੇ ਨਾਲ ਚੱਲ ਸਕਦੇ ਹੋ, ਤਾਂ ਰਾਮ ਸਿੰਘ ਮੰਨ ਜਾਂਦਾ ਹੈ। ਰਾਮ ਸਿੰਘ ਅਤੇ ਗਿਆਨ ਕੌਰ ਉਸ ਸਫਾਈ ਕਰਮਚਾਰੀ ਦੇ ਨਾਲ ਚੱਲਣ ਲੱਗਦੇ ਹਨ। ਉਹ ਮੁੰਡਾ ਪਹਿਲਾਂ ਤਾਂ ਗਿਆਨ ਕੌਰ ਨੂੰ ਦਵਾਈ ਦਵਾਉਂਦਾ ਹੈ ਤੇ ਬਾਅਦ ਵਿੱਚ ਉਹਨਾਂ ਨੂੰ ਆਪਣੇ ਘਰ ਵਿੱਚ ਲੈ ਜਾਂਦਾ ਹੈ। ਉਹ ਕਿਰਾਏ ਦੇ ਘਰ ਵਿੱਚ ਰਹਿ ਰਿਹਾ ਸੀ। ਉਸ ਦਾ ਸਾਰਾ ਪਰਿਵਾਰ ਉਸ ਦੇ ਘਰ ਵਿੱਚ ਰਹਿੰਦਾ ਸੀ। ਉਹਦੇ ਘਰ ਵਿੱਚ ਉਹਦੇ ਮਾਂ-ਪਿਓ, ਪਤਨੀ ਅਤੇ ਬੱਚੇ ਸਨ। ਜਦੋਂ ਸਫਾਈ ਕਰਮਚਾਰੀ ਘਰ ਜਾ ਕੇ ਇਹ ਦੱਸਦਾ ਹੈ ਕਿ ਇਹ ਬੇਬੇ ਬਾਪੂ ਆਪਣੇ ਹੀ ਗੁਆਂਢੀ ਪਿੰਡ ਦੇ ਹਨ, ਤਾਂ ਉਸ ਮੁੰਡੇ ਦਾ ਪਿਓ ਰਾਮ ਸਿੰਘ ਨੂੰ ਗਲ ਨਾਲ ਲਗਾ ਲੈਂਦਾ ਹੈ। ਉਹ ਕਹਿੰਦਾ ਕਿ ਬਹੁਤ ਟਾਈਮ ਬਾਅਦ ਆਪਣੇ ਇਲਾਕੇ ਦਾ ਕੋਈ ਮਿਲਿਆ, ਤੁਸੀਂ ਇਸ ਤਰ੍ਹਾਂ ਘਬਰਾਓ ਨਾ, ਆਰਾਮ ਨਾਲ ਰਹੋ। ਹੁਣ ਰਾਮ ਸਿੰਘ ਅਤੇ ਗਿਆਨ ਕੌਰ ਸਾਰੀ ਰਾਤ ਉਸ ਮੁੰਡੇ ਦੇ ਘਰ ਰਹਿੰਦੇ ਹਨ। ਉਹ ਦੇਰ ਤੱਕ ਉਹਨਾਂ ਨਾਲ ਗੱਲਾਂ ਕਰਦੇ ਰਹੇ ਤੇ ਆਪਣਾ ਦੁੱਖ ਸੁੱਖ ਸਾਂਝਾ ਕਰਦੇ ਰਹਿੰਦੇ ਹਨ। ਰਾਮ ਸਿੰਘ ਉਸ ਮੁੰਡੇ ਦੇ ਪਿਓ ਨਾਲ ਕਾਫੀ ਟਾਈਮ ਗੱਲਾਂ ਕਰਦਾ ਰਹਿੰਦਾ ਹੈ। ਇੱਕ ਰਾਤ ਉੱਥੇ ਬਿਤਾਉਣ ਤੋਂ ਬਾਅਦ ਅਗਲੇ ਦਿਨ ਉਹ ਮੁੰਡਾ ਉਹਨਾਂ ਦੀ ਵਾਪਸੀ ਦੀ ਟਿਕਟ ਕਰਾ ਦਿੰਦਾ ਹੈ ਅਤੇ ਉਹ ਆਪਣੇ ਪਿੰਡ ਵਿੱਚ ਪਹੁੰਚ ਜਾਂਦੇ ਹਨ। ਪਿੰਡ ਪਹੁੰਚ ਕੇ ਵੀ ਜਦੋਂ ਵੀ ਉਹਨਾਂ ਦਾ ਦਿਲ ਆਪਣੇ ਪੁੱਤ ਨਾਲ ਗੱਲ ਕਰਨ ਨੂੰ ਕਰਦਾ ਤਾਂ ਉਹ ਉਸ ਸਫਾਈ ਕਰਮਚਾਰੀ ਨਾਲ ਹੀ ਫੋਨ ਤੇ ਗੱਲ ਕਰ ਲੈਂਦੇ ਸਨ। ਉਹ ਉਸ ਨੂੰ ਹੀ ਆਪਣਾ ਪੁੱਤ ਸਮਝਣ ਲੱਗ ਗਏ ਸੀ। ਇੱਥੋਂ ਤੱਕ ਕਿ ਜਿਹੜੇ ਖਿਡੌਣੇ ਉਹ ਆਪਣੇ ਪੋਤੇ ਲਈ ਲੈ ਕੇ ਆਏ ਸਨ, ਉਹ ਵੀ ਉਹਨਾਂ ਨੇ ਉਸੇ ਸਫਾਈ ਕਰਮਚਾਰੀ ਦੇ ਬੱਚਿਆਂ ਨੂੰ ਦੇ ਆਏ। ਉਹਨਾਂ ਨੇ ਇੱਥੇ ਹੀ ਆਪਣਾ ਮਨ ਬਣਾ ਲਿਆ ਸੀ ਕਿ ਸਾਡਾ ਪੁੱਤ ਅੱਜ ਤੋਂ ਇਹੀ ਹੈ, ਸਾਡਾ ਆਪਣਾ ਪੁੱਤ ਤਾਂ ਸਾਡੇ ਲਈ ਮਰ ਗਿਆ।
ਹੁਣ ਇਸ ਗੱਲ ਨੂੰ ਤਿੰਨ ਸਾਲ ਬੀਤ ਚੁੱਕੇ ਸਨ। ਦੂਜੇ ਪਾਸੇ ਰਾਮ ਸਿੰਘ ਦਾ ਪੁੱਤ ਅਮਨ ਜਿਸ ਕੰਪਨੀ ਵਿੱਚ ਕੰਮ ਕਰਦਾ ਹੈ, ਉਸ ਵਿੱਚ ਇੱਕ ਵੱਡਾ ਘੁਟਾਲਾ ਸਾਹਮਣੇ ਆਉਂਦਾ ਹੈ। ਇਸ ਘੁਟਾਲੇ ਵਿੱਚ ਅਮਨ ਦਾ ਵੀ ਨਾਮ ਆਉਂਦਾ ਹੈ, ਇਸੇ ਕਰਕੇ ਉਹਨੂੰ ਨੌਕਰੀ 'ਚੋਂ ਕੱਢ ਦਿੱਤਾ ਜਾਂਦਾ ਹੈ। ਅਮਨ ਦੇ ਬੁਰੇ ਦਿਨ ਸ਼ੁਰੂ ਹੋ ਗਏ ਸੀ। ਸਿਰਫ ਮਨਪ੍ਰੀਤ ਦੀ ਤਨਖਾਹ ਨਾਲ ਘਰ ਦਾ ਗੁਜ਼ਾਰਾ ਚਲਾਉਣਾ ਔਖਾ ਸੀ, ਕਿਉਂਕਿ ਦਿੱਲੀ ਵਿੱਚ ਹੋਰ ਵੀ ਬਹੁਤ ਖਰਚੇ ਹੁੰਦੇ ਹਨ। ਦੂਜੇ ਪਾਸੇ ਅਮਨ ਦਾ ਮੁੰਡਾ ਵੀ ਹੁਣ ਸਕੂਲ ਜਾਣ ਲੱਗ ਗਿਆ ਸੀ। ਉਦੋਂ ਹੀ ਦੋ ਹਜ਼ਾਰ ਵੀਹ ਵਿੱਚ ਲੋਕਡਾਊਨ ਹੋ ਗਿਆ। ਕੰਪਨੀ ਵਾਲਿਆਂ ਨੇ ਆਪਣੇ ਕਰਮਚਾਰੀਆਂ ਨੂੰ ਛੁੱਟੀਆਂ ਦੇ ਦਿੱਤੀਆਂ। ਹੁਣ ਘਰ ਦਾ ਖਰਚਾ ਚਲਾਉਣਾ ਹੋਰ ਵੀ ਔਖਾ ਹੋ ਜਾਂਦਾ ਹੈ। ਇਸ ਲਈ ਅਮਨ ਤੇ ਮਨਪ੍ਰੀਤ ਉੱਥੋਂ ਆਪਣੇ ਪਿੰਡ ਆਉਣ ਦਾ ਫੈਸਲਾ ਕਰਦੇ ਹਨ। ਜਿਵੇਂ ਹੀ ਅਮਨ ਆਪਣੇ ਪਿੰਡ ਆਪਣੇ ਪਰਿਵਾਰ ਨਾਲ ਆਪਣੇ ਘਰ ਪਹੁੰਚਦਾ ਹੈ, ਤਾਂ ਮਾਂ-ਪਿਓ ਉਹਨੂੰ ਦੇਖ ਕੇ ਬਿਲਕੁਲ ਵੀ ਖੁਸ਼ ਨਹੀਂ ਹੁੰਦੇ। ਰਾਮ ਸਿੰਘ ਅਮਨ ਨੂੰ ਕਹਿੰਦਾ ਕਿ ਤੂੰ ਕੌਣ ਹੈ, ਇੱਥੇ ਸਾਡੇ ਘਰੇ ਕਿਵੇਂ ਆ ਰਿਹਾ ਹੈ? ਇਹ ਸਭ ਕੁਝ ਸੁਣ ਕੇ ਅਮਨ ਆਪਣੇ ਮਾਂ-ਪਿਓ ਤੋਂ ਮਾਫੀ ਮੰਗਣ ਲੱਗਦਾ ਹੈ। ਮਨਪ੍ਰੀਤ ਵੀ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਣ ਲੱਗਦੀ ਹੈ। ਰਾਮ ਸਿੰਘ ਉਹਨਾਂ ਨੂੰ ਧੱਕਾ ਦੇ ਕੇ ਘਰ ਤੋਂ ਬਾਹਰ ਕੱਢਣ ਲੱਗਦਾ ਹੈ ਤੇ ਕਹਿਣ ਲੱਗਦਾ ਹੈ ਕਿ ਇਸ ਘਰ ਵਿੱਚ ਤੁਹਾਡਾ ਕੁਝ ਨਹੀਂ ਹੈ। ਜਦੋਂ ਅਸੀਂ ਤੁਹਾਨੂੰ ਮਿਲਣ ਗਏ ਸੀ ਤਾਂ ਅਸੀਂ ਸਟੇਸ਼ਨ ਤੇ ਹੀ ਬੈਠ ਕੇ ਮੁੜ ਆਏ, ਤੁਸੀਂ ਸਾਡਾ ਫੋਨ ਵੀ ਨਹੀਂ ਚੱਕਿਆ। ਅਮਨ ਰੋ ਰੋ ਕੇ ਉਹਨਾਂ ਨੂੰ ਦੱਸਦਾ ਕਿ ਮਨਪ੍ਰੀਤ ਨੇ ਮੇਰੇ ਨਾਲ ਬਹੁਤ ਲੜਾਈ ਕਰ ਲਈ ਸੀ। ਉਹਦਾ ਮੰਨਣਾ ਸੀ ਕਿ ਸਾਡਾ ਤਾਂ ਆਪਣਾ ਹੀ ਖਰਚਾ ਨਹੀਂ ਠੀਕ ਆਉਂਦਾ, ਤੂੰ ਉਹਨਾਂ ਨੂੰ ਵੀ ਇੱਥੇ ਬੁਲਾ ਲਿਆ। ਪਰ ਹੁਣ ਅਸੀਂ ਆਪਣੀ ਉਸ ਗਲਤੀ ਤੇ ਤੁਹਾਡੇ ਤੋਂ ਮਾਫੀ ਮੰਗ ਰਹੇ ਹਾਂ। ਤੁਸੀਂ ਸਾਨੂੰ ਘਰ ਦੇ ਵਿੱਚ ਰਹਿਣ ਦੇ ਦਿਓ। ਜਿਵੇਂ ਹੀ ਲੋਕਡਾਊਨ ਖਤਮ ਹੋਊਗਾ, ਅਸੀਂ ਇੱਥੋਂ ਵਾਪਸ ਦਿੱਲੀ ਚਲੇ ਜਾਵਾਂਗੇ। ਇਹ ਸੁਣ ਕੇ ਰਾਮ ਸਿੰਘ ਨਾ ਚਾਹੁੰਦਾ ਹੋਇਆ ਵੀ ਆਪਣੇ ਪੋਤੇ ਵੱਲ ਦੇਖ ਕੇ ਉਹਨਾਂ ਨੂੰ ਘਰ ਵਿੱਚ ਰੱਖਣ ਲਈ ਮੰਨ ਜਾਂਦਾ ਹੈ। ਹੁਣ ਅਮਨ ਆਪਣੇ ਪਰਿਵਾਰ ਨਾਲ ਉਸੇ ਘਰ ਵਿੱਚ ਰਹਿਣ ਲੱਗਦਾ ਹੈ। ਜਦੋਂ ਤੱਕ ਲੋਕਡਾਊਨ ਰਹਿੰਦਾ ਹੈ, ਉਹ ਉੱਥੇ ਹੀ ਆਪਣੇ ਪਿੰਡ ਵਿੱਚ ਰਹਿੰਦੇ ਹਨ। ਰਾਮ ਸਿੰਘ ਅਤੇ ਗਿਆਨ ਕੌਰ ਆਪਣੇ ਪੋਤੇ ਨਾਲ ਤਾਂ ਗੱਲ ਕਰਦੇ, ਖੇਡਦੇ, ਪਰ ਅਮਨ ਅਤੇ ਉਸਦੀ ਪਤਨੀ ਨੂੰ ਬਿਲਕੁਲ ਵੀ ਨਹੀਂ ਸੀ ਬੁਲਾਉਂਦੇ। ਲੋਕਡਾਊਨ ਦੇ ਕਾਰਨ ਉਹ ਸਫਾਈ ਕਰਮਚਾਰੀ ਵੀ ਆਪਣੇ ਪਿੰਡ ਵਿੱਚ ਆਇਆ ਹੋਇਆ ਸੀ। ਇੱਕ ਦਿਨ ਉਹ ਰਾਮ ਸਿੰਘ ਨੂੰ ਮਿਲਣ ਦਾ ਫੈਸਲਾ ਕਰਦਾ ਹੈ। ਉਹ ਆਪਣੇ ਪੂਰੇ ਪਰਿਵਾਰ ਨਾਲ ਰਾਮ ਸਿੰਘ ਦੇ ਘਰ ਆਉਂਦਾ ਹੈ। ਰਾਮ ਸਿੰਘ ਪੂਰੇ ਮਾਣ ਸਨਮਾਨ ਅਤੇ ਖੁਸ਼ੀ ਨਾਲ ਉਹਨਾਂ ਦਾ ਸਵਾਗਤ ਕਰਦਾ ਹੈ। ਇਹ ਸਭ ਕੁਝ ਦੇਖ ਕੇ ਅਮਨ ਸੋਚਦਾ ਹੈ ਕਿ ਇਹ ਕੌਣ ਹੈ, ਪਿਤਾ ਜੀ ਇਹਨਾਂ ਦਾ ਇੰਨਾ ਕਿਉਂ ਕਰ ਰਹੇ ਨੇ? ਸ਼ਾਮ ਤੱਕ ਸਫਾਈ ਕਰਮਚਾਰੀ ਅਤੇ ਉਸਦਾ ਪਰਿਵਾਰ ਵਾਪਸ ਆਪਣੇ ਪਿੰਡ ਚਲੇ ਜਾਂਦੇ ਹਨ। ਅਮਨ ਆਪਣੇ ਪਿਓ ਕੋਲ ਪੁੱਛਣ ਲੱਗਦਾ ਹੈ ਕਿ ਇਹ ਕੌਣ ਸੀ, ਸਾਨੂੰ ਤਾਂ ਤੁਸੀਂ ਪਾਣੀ ਦਾ ਗਲਾਸ ਵੀ ਨਹੀਂ ਪੁੱਛਿਆ ਤੇ ਇਹਨਾਂ ਦੀ ਇੰਨੀ ਸੇਵਾ ਕੀਤੀ। ਇਹ ਸੁਣ ਕੇ ਰਾਮ ਸਿੰਘ ਉਸਨੂੰ ਗੁੱਸੇ 'ਚ ਕਹਿਣ ਲੱਗਦਾ ਹੈ ਕਿ ਤੈਨੂੰ ਪਤਾ ਵੀ ਹੈ ਇਹ ਕੌਣ ਹੈ? ਜਦੋਂ ਤੂੰ ਸਾਨੂੰ ਸਟੇਸ਼ਨ ਉੱਤੇ ਦਿੱਲੀ ਇਕੱਲਿਆਂ ਨੂੰ ਛੱਡ ਦਿੱਤਾ ਸੀ, ਉਸ ਸਮੇਂ ਤੇਰੀ ਮਾਂ ਨੂੰ ਬੁਖਾਰ ਚੜ੍ਹ ਗਿਆ ਸੀ। ਇਸ ਵਿਅਕਤੀ ਨੇ ਹੀ ਸਾਡੀ ਮਦਦ ਕੀਤੀ ਸੀ। ਉਸਨੇ ਸਾਨੂੰ ਇੱਕ ਰਾਤ ਆਪਣੇ ਘਰ ਵਿੱਚ ਰਹਿਣ ਲਈ ਜਗ੍ਹਾ ਦਿੱਤੀ। ਇਸ ਲਈ ਤਾਂ ਇਹ ਸਾਡੇ ਲਈ ਅੱਜ ਤੇਰੇ ਤੋਂ ਵੀ ਵੱਧ ਕੇ ਹੈ। ਇਹ ਕਹਿ ਕੇ ਰਾਮ ਸਿੰਘ ਆਪਣੇ ਪੁੱਤ ਨੂੰ ਚੁੱਪ ਕਰਵਾ ਦਿੰਦਾ ਹੈ। ਇਸ ਗੱਲ ਦਾ ਪਛਤਾਵਾ ਅਮਨ ਨੂੰ ਹੁਣ ਅੰਦਰ ਹੀ ਅੰਦਰ ਤੋੜਨ ਲੱਗਦਾ ਹੈ। ਸਾਲ ਬਾਅਦ ਲਾਕਡਾਊਨ ਵੀ ਖਤਮ ਹੋ ਗਿਆ ਸੀ। ਹੁਣ ਰਾਮ ਸਿੰਘ ਆਪਣੇ ਪੁੱਤ ਨੂੰ ਉੱਥੋਂ ਜਾਣ ਲਈ ਕਹਿਣ ਲੱਗਦੇ ਹਨ। ਉਹ ਕਹਿੰਦੇ ਨੇ ਕਿ ਜ਼ਮੀਨ ਜਾਇਦਾਦ 'ਚ ਤੇਰਾ ਕੋਈ ਹੱਕ ਨਹੀਂ, ਅਸੀਂ ਸਿਰਫ ਤੈਨੂੰ ਇਨਸਾਨੀਅਤ ਦੇ ਨਾਂ ਤੇ ਹੀ ਇਸ ਘਰ ਵਿੱਚ ਰਹਿਣ ਦੀ ਆਗਿਆ ਦਿੱਤੀ ਸੀ। ਹੁਣ ਮੁੜ ਕੇ ਕਦੇ ਵੀ ਇੱਧਰ ਨੂੰ ਮੂੰਹ ਨਾ ਕਰੀਂ। ਅਸੀਂ ਕਿਵੇਂ ਨਾ ਕਿਵੇਂ ਆਪੇ ਆਪਣੀ ਰਹਿੰਦੀ ਜ਼ਿੰਦਗੀ ਗੁਜ਼ਾਰ ਲਵਾਂਗੇ। ਇਹ ਸਭ ਕੁਝ ਸੁਣ ਕੇ ਅਮਨ ਆਪਣੇ ਪਿਓ ਦੇ ਪੈਰਾਂ ਵਿੱਚ ਡਿੱਗ ਕੇ ਰੋ-ਰੋ ਕੇ ਮਾਫੀ ਮੰਗਣ ਲੱਗਦਾ ਹੈ। ਸਾਲ ਵਿੱਚ ਮਨਪ੍ਰੀਤ ਅਤੇ ਅਮਨ ਉਹਨਾਂ ਦੋਨਾਂ ਨੇ ਉਹਨਾਂ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੀ। ਹੁਣ ਜਦੋਂ ਮਨਪ੍ਰੀਤ ਤੇ ਅਮਨ ਦੋਨੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਦੇ ਨੇ, ਰੋ-ਰੋ ਕੇ ਮਾਫੀ ਮੰਗਦੇ ਨੇ, ਤਾਂ ਉਹ ਮੰਨ ਜਾਂਦਾ ਹੈ। ਅਮਨ ਆਪਣੇ ਮਾਂ-ਪਿਓ ਨੂੰ ਕਹਿੰਦਾ ਹੈ ਕਿ ਹੁਣ ਅਸੀਂ ਸਾਰੀ ਉਮਰ ਤੁਹਾਡੇ ਕੋਲ ਹੀ ਰਹਿਣਾ ਚਾਹੁੰਦੇ ਹਾਂ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ। ਕਿਉਂਕਿ ਅਮਨ ਕੋਲ ਉੱਥੇ ਦਿੱਲੀ ਵਿੱਚ ਕੋਈ ਨੌਕਰੀ ਨਹੀਂ ਸੀ, ਇਸ ਲਈ ਉਹ ਆਪਣੀ ਜ਼ਮੀਨ ਤੇ ਹੀ ਖੇਤੀ ਕਰਨ ਲੱਗਦਾ ਹੈ। ਉਹ ਪਿੰਡ ਵਿੱਚ ਰਹਿ ਕੇ ਆਪਣੇ ਮਾਂ-ਪਿਓ ਦੀ ਸੇਵਾ ਕਰਦਾ ਹੈ। ਭਾਵੇਂ ਅਮਨ ਹੁਣ ਉਹਨਾਂ ਦੇ ਨਾਲ ਰਹਿਣ ਲੱਗ ਗਿਆ ਸੀ, ਪਰ ਰਾਮ ਸਿੰਘ ਅਜੇ ਵੀ ਉਸ ਸਫਾਈ ਕਰਮਚਾਰੀ ਨੂੰ ਹੀ ਆਪਣਾ ਪੁੱਤ ਸਮਝਦੇ ਸਨ। ਉਹ ਉਹਨਾਂ ਨੂੰ ਮਿਲਣ ਜਾਂਦੇ ਰਹਿੰਦੇ, ਉਹਨਾਂ ਨਾਲ ਫੋਨ ਤੇ ਗੱਲਾਂ ਕਰਦੇ। ਰਾਮ ਸਿੰਘ ਜਦੋਂ ਕੋਈ ਵੀ ਫੈਸਲਾ ਲੈਣਾ ਹੁੰਦਾ, ਉਹ ਪਹਿਲਾਂ ਸਫਾਈ ਕਰਮਚਾਰੀ ਦੀ ਸਲਾਹ ਜ਼ਰੂਰ ਲੈਂਦਾ। ਭਾਵੇਂ ਰਾਮ ਸਿੰਘ ਨੇ ਅਮਨ ਅਤੇ ਮਨਪ੍ਰੀਤ ਨੂੰ ਮਾਫ਼ ਕਰ ਦਿੱਤਾ ਸੀ, ਪਰ ਇਹ ਗੱਲ ਅਜੇ ਵੀ ਉਹਨਾਂ ਦੇ ਦਿਲ ਚੋਂ ਨਹੀਂ ਨਿਕਲੀ ਕਿ ਉਹਨਾਂ ਨੇ ਕਿਸ ਤਰ੍ਹਾਂ ਸਾਨੂੰ ਧੋਖਾ ਦਿੱਤਾ ਸੀ। ਰਾਮ ਸਿੰਘ ਸਫਾਈ ਕਰਮਚਾਰੀ ਨੂੰ ਆਪਣਾ ਵੱਡਾ ਮੁੰਡਾ ਸਮਝਦਾ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਇਸ ਬਾਰੇ ਤੁਸੀਂ ਆਪਣੇ ਵਿਚਾਰ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।